ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਰੋਜ਼ਾਨਾ ਲੱਖਾਂ ਡਾਲਰਾਂ ਦਾ ਘਾਟਾ, ਕਰਮਚਾਰੀਆਂ ਨੂੰ ਵੀ ਵੱਡਾ ਝਟਕਾ। ਨੂੰ ਕਿਹਾ ਨੁਕਸਾਨ। ਅਮਰੀਕੀ ਸਰਕਾਰ ਦੇ ਬੰਦ ਹੋਣ ਦੇ 24 ਘੰਟੇ ਬੀਤ ਗਏ ਹਨ, ਪਰ ਰਾਜਨੀਤਿਕ ਰੁਕਾਵਟ ਦਾ ਕੋਈ ਹੱਲ ਨਹੀਂ ਨਿਕਲਿਆ। ਸਿਹਤ ਬੀਮਾ ਸਬਸਿਡੀ ਨੂੰ ਲੈ ਕੇ ਰਿਪਬਲਿਕਨਾਂ ਅਤੇ ਡੈਮੋਕਰੇਟਸ ਵਿਚਕਾਰ ਇੱਕ ਭਿਆਨਕ ਲੜਾਈ ਸ਼ੁਰੂ ਹੋ ਗਈ ਹੈ। ਇਸ ਦੇ ਨਾਲ ਲੱਖਾਂ ਸਰਕਾਰੀ ਕਰਮਚਾਰੀ ਬੇਰੁਜ਼ਗਾਰ ਹੋ ਗਏ ਅਤੇ ਪੈਨਸਿਲਵੇਨੀਆ ਦੇ ਲਿਬਰਟੀ ਬੈਲ ਤੋਂ ਲੈ ਕੇ ਹਵਾਈ ਦੇ ਪਰਲ ਹਾਰਬਰ ਤੱਕ ਦੇ ਇਤਿਹਾਸਕ ਸਥਾਨ ਬੰਦ ਹੋ ਗਏ ਹਨ। ਡੈਮੋਕਰੇਟਸ ਦਾ ਤਰਕ ਹੈ ਕਿ ਕਿਫ਼ਾਇਤੀ ਦੇਖਭਾਲ ਐਕਟ ਦੀਆਂ ਸਬਸਿਡੀਆਂ ਵਧ ਰਹੇ ਬੀਮਾ ਪ੍ਰੀਮੀਅਮਾਂ ਨੂੰ ਰੋਕਣ ਲਈ ਜ਼ਰੂਰੀ ਹਨ, ਜਦੋਂ ਕਿ ਰਿਪਬਲਿਕਨ ਉਹਨਾਂ ਨੂੰ ਇਮੀਗ੍ਰੇਸ਼ਨ ਅਤੇ ਸਿਹਤ ਸੰਭਾਲ ਨਾਲ ਸੰਬੰਧਿਤ ਹੈਂਡਆਊਟ ਵਜੋਂ ਖਾਰਜ ਕਰਦੇ ਹਨ। ਇਸ ਟਕਰਾਅ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਡੈਮੋਕਰੇਟਸ 'ਤੇ ਅਮਰੀਕੀ ਜਨਤਾ ਨੂੰ ਬੰਧਕ ਬਣਾਉਣ ਦਾ ਦੋਸ਼ ਲਗਾਇਆ। ਦੂਜੇ ਪਾਸੇ ਡੈਮੋਕਰੇਟਸ ਦਾ ਕਹਿਣਾ ਹੈ ਕਿ ਟਰੰਪ ਜਨਤਾ ਨੂੰ ਮੋਹਰੇ ਵਜੋਂ ਵਰਤ ਰਹੇ ਹਨ। ਕਈ ਸਮਝੌਤੇ ਨਾ ਹੋਣ ਕਰਕੇ ਸਰਕਾਰੀ ਫੰਡਿੰਗ ਸੁੱਕ ਗਈ ਹੈ ਅਤੇ ਦੇਸ਼ ਇੱਕ ਵਾਰ ਫਿਰ ਬੰਦ ਦੀ ਪਕੜ ਵਿੱਚ ਹੈ। ਕੀ ਹੈ ਬੰਦ ਦਾ ਕਾਰਨ? ਸੰਕਟ ਉਦੋਂ ਸ਼ੁਰੂ ਹੋਇਆ ਜਦੋਂ ਸੈਨੇਟ ਡੈਮੋਕਰੇਟਸ ਨੇ ਇੱਕ ਛੋਟੀ ਮਿਆਦ ਦੇ ਖਰਚ ਬਿੱਲ ਦਾ ਸਮਰਥਨ ਕਰਨ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਇਸ ਵਿੱਚ ਕਿਫ਼ਾਇਤੀ ਦੇਖਭਾਲ ਐਕਟ ਸਬਸਿਡੀ ਲਈ ਫੰਡਿੰਗ ਸ਼ਾਮਲ ਨਹੀਂ ਸੀ। ਡੈਮੋਕਰੇਟਸ ਦਾ ਤਰਕ ਹੈ ਕਿ ਇਹਨਾਂ ਸਬਸਿਡੀਆਂ ਤੋਂ ਬਿਨਾਂ ਲੱਖਾਂ ਪਰਿਵਾਰਾਂ 'ਤੇ ਉੱਚ ਬੀਮਾ ਪ੍ਰੀਮੀਅਮ ਦਾ ਬੋਝ ਪਵੇਗਾ। ਦੂਜੇ ਪਾਸੇ ਰਿਪਬਲਿਕਨ ਇਸ ਦਾ ਵਿਰੋਧ ਕਰ ਰਹੇ ਹਨ, ਇਸ ਨੂੰ ਓਬਾਮੇਕੇਅਰ ਦਾ ਵਿਸਤਾਰ ਕਹਿ ਰਹੇ ਹਨ। ਟਰੰਪ ਨੇ ਸਪੱਸ਼ਟ ਤੌਰ 'ਤੇ ਕਿਹਾ ਹੈ ਕਿ ਉਹ ਡੈਮੋਕਰੇਟਸ ਦੀਆਂ ਮੰਗਾਂ ਨੂੰ ਸਵੀਕਾਰ ਨਹੀਂ ਕਰਨਗੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।